ਪਿਛਲੇ ਕੁਝ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਸਤਨੌਰ ਪਿੰਡ ਵਿੱਚ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਪੂਰਵਕ ਤੇ ਧੂਮ-ਧਾਮ ਨਾਲ ਦੁਸਹਿਰਾ ਮਨਾਇਆ ਜਾ ਰਿਹਾ ਹੈ।
ਜੈ ਗਣੇਸ਼, ਜੈ ਜੈ ਗਣੇਸ਼। ਓ ਜੈ ਗਣੇਸ਼, ਗਣਪਤੀ ਬਾਪਾ ਸ਼੍ਰੀ ਗਣੇਸ਼। ਮੋਰਇਆ ਮੋਰਇਆ ਬਾਪਾ ਮੋਰਇਆ।
ਰੁਕ ਜਾ ਯਾਰ।
ਆ ਕਿਹੜਾ?
ਰਾਮ ਜੀ ਕੀ ਜੈ ਜੈਕਾਰ। ਚਲੋ ਫੋਟੋ ਖਿਚਾ ਲਓ। ਫੋਟੋ ਖਿਚਾ ਫੋਟੋ।
ਭਾਈ, ਫੋਟੋ ਖਿੱਚਣੀ।
ਆ ਰਹੀ ਹੈ, ਦੇਖ ਲੈ, ਦੇਖ ਲੈ।
ਖਿੱਚਦੀ ਬਸ, ਚਲੋ।
ਚਲੋ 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 ਚਲੋ। Jai shri ram, Jai shri ram. ਭਾਜੀ ਆ ਜਾ ਨਾਲ। ਜੀ ਭਾਈ ਆ ਜਾ।
ਪ੍ਰਸ਼ਾਦ ਤਾਂ ਲੈ ਲਓ।
Jai shri ram, Jai shri ram.
ਬੋਲੀ ਚਲੋ।
ਕਿੱਥੇ ਯਾਰ ਆਲੂ ਬੰਬ ਆਈ ਜਾਂਦੇ ਉਹ। ਆਜੋ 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 ਆਜੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਰੁਕ ਜਾ ਯਾਰ, ਨੇਰੇ ਹੋਏ ਲੱਗ ਜਾ।
Jai shri ram, Jai shri ram. ਥੱਲੇ ਲਾ ਦੇ, ਲਾ ਦੇ।
ਉਹ ਪਾਗਲ ਆ ਤੂੰ ਓਏ।
ਜ਼ਿਆਦਾ ਪਾਗਲ ਵਾਲੀ ਹਰਕਤ। ਸਾਡੀ ਰਾਵਣ ਨਾਲ ਦੁਸ਼ਮਣੀ ਆ। ਚਲੋ ਚਲੋ ਚਲੋ
ਚਲੋ।
ਉਹ ਨਿਤਿਨ ਕਿੱਥੇ ਗਿਆ?
ਦੇਖੋ ਰੁਕ ਜਾ ਧੰਨ ਧੰਨ।
ਅਰਨਬ ਓਏ ਆ ਜਾ।
ਮੂੰਹ ਨੂੰ ਆਲੇ ਅੱਗ। ਕਿਹੜਾ ਮੂੰਹ ਚੱਲਾ ਚੱਲਾ ਚੱਲੇ ਚੱਲਣ ਲੱਗਾ ਲੱਗਾ ਦੇਖੀ ਚੱਲੀ ਲੱਗ ਗਈ ਅੱਗ ਲੱਗ ਗਈ। ਹਲੇ ਮੂੰਹ ਨੂੰ ਅੱਗ ਪਈ ਜਾਂਦੀ।
ਪੈ ਗਈ, ਪੈ ਗਈ ਬਸ।
ਆਪਣੀ
ਮਲੇਸ਼ ਗਏ।
ਜੈ
Jai shri ram, Jai shri ram.
ਹਾਏ ਪਟਾਕੇ ਬਹੁਤ ਆ।
ਉਹ ਰਾਵਣ ਤੇਰਾ ਬੋਲ
ਸਾਰਾ ਗਿੱਲਾ ਹੋ ਗਿਆ ਉਹ।
ਰਾਵਣ ਤੇਰਾ ਗਿੱਲਾ ਹੋ ਗਿਆ।
ਉਹਦਾ ਉਹਦੇ ਪਟਾਕੇ।
ਕਾਹਨੂੰ ਬੋਲੀ ਜਾਂਦੇ ਯਾਰ?
ਹੈਗਾ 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 ਹੈਗੀ ਆ। ਆ ਜਾ ਹਨੀ ਲਾ ਲਾ। ਓਏ ਇਹਦਾ ਸਾਥੀ ਕਿੱਥੇ ਆ? ਦੋ।
ਉਹ ਆਂਦੇ ਪਏ ਆ।
ਤੇ ਦੇਖੋ ਚੱਦਰ ਤੇ ਚੱਕਦਾ ਨਹੀਂ ਸੀ।
ਨਹੀਂ ਕੋਈ ਨਹੀਂ ਕੋਈ।
ਮੇਰੇ ਵਾਲੇ ਪਏ ਜੇ ਕਿੰਨੇ ਹੋਏ?
ਚੁੱਪ ਕਰ ਜਾ, ਚੁੱਪ ਕਰ ਜਾ।
ਬਚ ਕੇ ਆਪਣਾ ਖਿਆਲ।
ਸਨੀ।
Jai shri ram,
Jai shri ram.
ਥੱਲੇ ਕਰ ਲੈ।